ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ।
ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਬਾਰੇ ਦਿੱਤੇ ਗਏ ਬਿਆਨ ਅਤੇ ਭਾਜਪਾ ਵੱਲੋਂ ਤਿੱਖੀ ਨਿੰਦਿਆ ਕੀਤੀ ਜਾ ਰਹੀ ਹੈ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਤੇ ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਨੂੰ ਇਹ ਤਾਂ ਪਤਾ ਹੀ ਨਹੀਂ ਕਿ ਦੇਸ਼ ਦੇ ਨੇਤਾ ਬਾਰੇ ਕਿਵੇਂ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਦਾ ਦਾਅਵਾ ਹੈ ਕਿ ਪੰਜਾਬ ਦੇ ਮਿਲ ਰਹੀਆਂ ਵੱਖ-ਵੱਖ ਸਕੀਮਾਂ ਅਤੇ ਰਾਸ਼ਟਰੀ ਯੋਜਨਾਵਾਂ ਦੇ ਪਿੱਛੇ ਸਰਕਾਰ ਦਾ ਹੱਥ ਹੈ, ਪਰ ਭਗਵੰਤ ਮਾਨ ਆਪਣੀਆਂ ਨਾਕਾਮੀਆਂ ਕਰਕੇ ਉਹਨਾਂ ਉੱਤੇ ਉਲਟੇ ਬਿਆਨ ਦੇ ਡੱਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਵਿਰੋਧ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਵੀ ਫੂਕਿਆ ਗਿਆ ਤੇ ਸਰਕਾਰ ਦੇ ਖਿਲਾਫ ਸਖਤ ਨਾਅਰੇਬਾਜ਼ੀ ਕੀਤੀ ਗਈ ਹੈ।
ਨੂੰ ਜਿਹੜੀ ਟਿੱਪਣੀ ਕੀਤੀ ਹੈ ਮੁੱਖ ਮੰਤਰੀ ਪੰਜਾਬ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਉਸ ਟਿੱਪਣੀ ਨੂੰ ਤੇ ਅੱਜ ਕਿੱਦਾਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਜਿਹੜਾ ਪ੍ਰਦਰਸ਼ਨ ਹੋਇਆ ਹੈ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਯੂਨਿਟ ਵੱਲੋਂ ਕੀਤਾ ਗਿਆ ਹੈ। ਮੈਂ ਸਮਝਦਾ ਵੀ ਇਹ ਜਿਹੜੀ ਮੁੱਖ ਮੰਤਰੀ ਦੀ ਇੱਕ ਮਾਨ ਸਨਮਾਨ ਹੈ ਚੇਅਰ ਦੀ ਜਾਂ ਉਸ ਪਾਰਲੀਮੈਂਟ ਦਾ ਜਿਹੜਾ ਜਿਹੜਾ ਸਤਰ ਭਗਵੰਤ ਮਾਨ ਦੇ ਆਉਣ ਨਾਲ ਗਿਰਿਆ ਵਾ, ਇੱਕ ਦੂਜੇ ਨੂੰ ਹਾਸਾ ਮਖੌਲ ਤੇ ਹਰ ਗੱਲ ਦੇ ਵਿੱਚ ਮਜ਼ਾਕੀਆ ਤੌਰ ਤੇ ਲੈ ਲੈਣਾ, ਨੌਨ ਸੀਰੀਅਸ ਪੁਣਾ ਜਿਹੜਾ ਭਗਵੰਤ ਮਾਨ ਦਾ, ਇਹ ਦੱਸਦਾ ਇਹ ਕਦੀ ਵੀ ਬਰਦਾਸ਼ਤ ਨਹੀਂ। ਉਹਦੇ ਉੱਪਰ ਜਿਹੜੇ ਉੱਪਰ ਐਡੇ ਆ ਅਹੁਦਿਆਂ ਤੇ ਬੈਠੇ ਨੇ, ਮਾਨ ਸਨਮਾਨ, ਚਾਹੇ ਉਹ ਮਾਨਨੀय ਪ੍ਰਧਾਨ ਮੰਤਰੀ ਜੀ ਹੋਣ, ਚਾਹੇ ਅਮਿਤ ਸ਼ਾਹ ਜੀ ਹੋਣ, ਕੋਈ ਵੀ ਆ, ਅਸੀਂ ਕੋਈ ਵੀ ਇਸ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਗੱਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਭਗਵੰਤ ਮਾਨ ਦੇ ਵਿਰੋਧ ਦੇ ਵਿੱਚ ਤੇ ਉਹਦੀ ਜਿਹੜੀ ਲੈਂਗੁਏਜ ਆ, ਉਸ ਲੈਂਗੁਏਜ ਨੂੰ ਲੈ ਕੇ ਅੱਗੇ ਹੀ ਚਲੋ ਬਹੁਤ ਵਾਰੀ ਹੋਇਆ ਹੈ, ਪਰ ਇਸ ਦੇ ਨਾਲ ਉਹਦਾ ਆਪਣੀ ਵੀ ਭਗਵੰਤ ਮਾਨ ਨੂੰ ਫਰਕ ਨਹੀਂ ਪੈਣਾ, ਪਰ ਮੁੱਖ ਮੰਤਰੀ ਦੀ ਚੇਅਰ ਜਿਹੜੀ ਆ ਨਾ, ਉਹਦੀ ਮਾਨ ਸਨਮਾਨ ਨੂੰ ਫਰਕ ਪੈਂਦਾ ਵਾ। ਇਹਦੇ ਤੇ ਬੜੇ ਕਿੱਸੇ ਨੇ ਜਿੰਨੇ ਭਗਵੰਤ ਮਾਨ ਦੇ ਕਰਕੇ ਉਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦਾ ਨਾਂ ਜਿਹੜਾ ਵਾ ਅੱਜ ਇਸ ਲੈਵਲ ਤੇ ਲੈ ਲਿਆ ਪਿਆ। ਜਹਾਜ਼ਾਂ ਤੋਂ ਇਹਨੂੰ ਉਤਾਰਿਆ ਗਿਆ ਜਦੋਂ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਜਿਹੜੇ ਹਾਲਾਤਾਂ 'ਚ ਉਹ ਰਹਿੰਦਾ ਵਾ ਤੇ ਕਦੀ ਕੋਈ ਕਦੀ ਕੋਈ ਬਿਆਨ ਦਿੰਦਾ। ਸੋ ਅੱਜ ਅਸੀਂ ਇਹਦੇ ਖਿਲਾਫ ਪ੍ਰੋਟੈਸਟ ਕੀਤਾ ਵਾ।
ਜੀ, ਤਾਂ ਕੀ ਲੱਗਦਾ ਕਿ ਇੱਕ ਪ੍ਰੋਟੋਕੋਲ ਹੁੰਦਾ ਹੈ ਅ, ਇੱਕ ਸੀਐਮ ਅਤੇ ਇੱਕ ਪੀਐਮ ਦੇ ਵਿੱਚ, ਉਹ ਪ੍ਰੋਟੋਕੋਲ ਵੀ ਖਤਮ ਕਰਤਾ ਇਹਨਾਂ?
ਮੈਂ ਦੱਸਿਆ ਉਹਦਾ ਤੇ ਕੋਈ ਹੈ ਹੀ ਨਹੀਂ। ਪ੍ਰਧਾਨ ਮੰਤਰੀ ਦੇਖੋ ਵਾਜਪਾਈ ਜਦੋਂ ਪਹਿਲੋਂ ਵੀ ਇਹ ਸਰਕਾਰ ਆਈਆਂ, ਬਾਦਲ ਸਾਹਿਬ ਦੀ ਚਾਹੇ ਕਾਂਗਰਸ ਰਹੀ, ਇੱਕ ਦੂਜੇ ਨਾਲ ਇੱਜ਼ਤ ਬਣਾ ਕੇ ਇੱਕ ਕਮਿਊਨੀਕੇਸ਼ਨ ਐਸਾ ਹੁੰਦਾ। ਦੇਸ਼ ਵਾਸਤੇ ਬਹੁਤ ਇੱਦਾਂ ਦੇ ਪ੍ਰੋਜੈਕਟ ਨੇ ਜਿਹੜੇ ਪ੍ਰਧਾਨ ਮੰਤਰੀ ਕੋਲ ਜੇ ਮੁੱਖ ਮੰਤਰੀ ਜਾਵੇ, ਵੈਸੇ ਤੇ ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿਹੜੇ ਮੋਦੀ ਸਾਹਿਬ ਕਿਸੇ ਨੂੰ ਨਾ ਨਹੀਂ ਕਰਦੇ, ਪਰ ਜਦੋਂ ਤੁਹਾਡੇ ਇਹੋ ਜਿਹੇ ਰਿਲੇਸ਼ਨ ਹੋ ਜਾਣ ਤੇ ਉਹ ਪੰਜਾਬ ਅੱਜ ਕਿਹੜੇ ਹਾਲਾਤਾਂ 'ਚ ਆਇਆ ਪਿਆ, ਕੋਈ ਇਹੀ ਕਾਰਨ ਹੈ ਇਹ ਨਾ ਉਹਨਾਂ ਕੋਲ ਜਾ ਕੇ ਕੋਈ ਗੱਲ ਕਰਦਾ। ਠੀਕ ਆ, ਆਪਣੇ ਤੌਰ ਤੇ ਅੱਜ ਜਿੰਨਾ ਵੀ ਇਹ ਸਕੀਮਾਂ ਚੱਲ ਰਹੀਆਂ ਨੇ, ਚਾਹੇ ਸੈਂਟਰ ਦੀ ਮਦਦ ਤੋਂ ਬਗੈਰ ਕੋਈ ਸਕੀਮ ਨਹੀਂ, ਇਹ ਤਾਂ ਵੱਡਾਪਨ ਮੈਂ ਕਹਿ ਸਕਦਾ, ਇਹ ਮੋਦੀ ਸਾਹਿਬ ਦਾ ਵੱਡਾਪਨ ਹੈ ਜਿਹੜਾ ਹਜੇ ਵੀ ਪੰਜਾਬ ਦੇ ਲੋਕਾਂ ਨਾਲ ਪਿਆਰ ਕਰਦੇ। ਕੋਈ ਇੱਕ ਮੁੱਖ ਮੰਤਰੀ ਦਾ ਕਰਕੇ ਨਹੀਂ, ਪੰਜਾਬ ਦੇ ਲੋਕਾਂ ਦੇ ਨਾਲ ਮੋਦੀ ਸਾਹਿਬ ਦਾ, ਭਾਰਤੀ ਜਨਤਾ ਪਾਰਟੀ ਦਾ ਪਿਆਰ ਹੈ ਤੇ ਪਿਆਰ ਜਿਹੜਾ ਆਉਣ ਵਾਲੇ ਟਾਈਮ 'ਚ ਮੋਦੀ ਸਾਹਿਬ ਬੀਜੇਪੀ ਦੇ ਹੱਕ 'ਚ ਜ਼ਰੂਰ ਭੁਗਤੂਗਾ।
ਠੀਕ। ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਭਗਵੰਤ ਮਾਨ ਦੇ ਖਿਲਾਫ ਆਪਾਂ ਇਹ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਸਾਡਾ ਮੁੱਖ ਮੰਤਰੀ ਹੈ, ਪਰ ਮੁੱਖ ਮੰਤਰੀ ਦੇ ਜੋ ਮੂੰਹ ਚੋਂ ਅਲਫਾਜ਼ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਔਰ ਸਾਡੇ ਗ੍ਰਹਿ ਮੰਤਰੀ, ਜਿਨ੍ਹਾਂ ਨੂੰ ਮਿਲਣ ਵਾਸਤੇ ਇਹਨੂੰ ਲਾਈਨ 'ਚ ਲੱਗਣਾ ਪੈਂਦਾ ਹੈ, ਉਹਨਾਂ ਵਾਸਤੇ ਏਡੀ ਅਭੱਦਰ ਇਹਨੇ ਭਾਸ਼ਾ ਬਦਲੀ ਹੈ ਕਿ ਆਪਾਂ ਆਪਣੇ ਮੂੰਹ 'ਚੋਂ ਬੋਲ ਵੀ ਨਹੀਂ ਸਕਦੇ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕਿਸ, ਜਿੱਥੇ ਉਹਨਾਂ ਨੇ ਸਾਰੇ ਵਿਸ਼ਵ ਦੇ ਵਿੱਚ ਅੱਜ ਵਿਸ਼ਵ ਗੁਰੂ ਬਣ ਜਾ ਰਿਹਾ ਸਾਡਾ ਦੇਸ਼, ਔਰ ਇਹਨੇ ਇਹੋ ਜਿਹੀ ਭਾਸ਼ਾ ਬਦਲ ਕੇ ਸਾਰਾ ਕੇਵਲ ਪੰਜਾਬ ਦਾ, ਸਾਰੇ ਪੰਜਾਬ ਦਾ ਇਹਨੇ ਨਾਮ ਥੱਲੇ ਕੀਤਾ। ਅਸੀਂ ਸਮਝਦੇ ਹਾਂ ਕਿ ਇਹਨੂੰ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ, ਜਿਹਨੂੰ ਆਪਣੇ ਮਰਿਆਦਾ ਹੀ ਨਹੀਂ ਪਤਾ ਕਿ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ।
ਇੱਕ ਸੂਬੇ ਦਾ ਮੁੱਖ ਮੰਤਰੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਦਾ, ਇੱਕ ਦਾ ਪ੍ਰੋਟੋਕੋਲ ਹੁੰਦਾ, ਕੀ ਲੱਗਦਾ ਨਹੀਂ ਪ੍ਰੋਟੋਕੋਲ? ਦੀਆਂ ਵੀ ਜਿਹੜੀਆਂ ਉਲੰਘਣਾ?
ਦੇਖੋ, ਇਹਨੂੰ ਇਹਨੂੰ ਇਹ ਇਹਨਾਂ ਨੂੰ ਪਤਾ ਨਹੀਂ ਲੱਗਦਾ, ਇਹ ਪ੍ਰਧਾਨ ਇਸ ਚੀਫ ਮਿਨਿਸਟਰ ਬਣਨ ਦੇ ਕਾਬਿਲ ਹੀ ਨਹੀਂ ਹੈ। ਜਿਹੜੇ ਬੰਦੇ ਨੂੰ ਪ੍ਰੋਟੋਕੋਲ ਹੀ ਨਹੀਂ ਪਤਾ ਕਿ ਆਪਣੇ ਪ੍ਰਧਾਨ ਮੰਤਰੀ ਨਾਲ ਕਿੱਦਾਂ ਗੱਲ ਕਰਨੀ ਹੈ, ਕਿਸ ਲਹਿਜੇ 'ਚ ਗੱਲ ਕਰਨੀ ਹੈ, ਕਿਸ ਸਤਰ 'ਤੇ ਗੱਲ ਕਰਨੀ ਹੈ। ਔਰ ਇਹਨੂੰ ਇਹ ਵੀ ਪਤਾ ਹੈ ਕਿ ਜੇ ਸਭ ਕੁਝ ਅੱਜ ਜੇ ਪੰਜਾਬ ਦੇ ਵਿੱਚ ਮਿਲ ਰਿਹਾ, ਭਾਵੇਂ ਸਮਾਰਟ ਸਿਟੀ ਦੇ ਪੈਸੇ ਹੈ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੈ, ਭਾਵੇਂ ਉਜਲਾ ਯੋਜਨਾ ਹੈ, ਸਾਰਾ ਕੁਝ ਪ੍ਰਧਾਨ ਮੰਤਰੀ ਦੇ ਦੁਆਰਾ ਪੰਜਾਬ 'ਚ ਦਿੱਤਾ ਜਾ ਰਿਹਾ ਹੈ। ਇਹਨਾਂ ਨੇ ਆਪਣੀ ਉਪਲਬਧੀ ਕੋਈ ਵੀ ਨਹੀਂ ਹੈ, ਔਰ ਫਿਰ ਵੀ ਇਹ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਇਹੋ ਜਿਹੇ ਜਿਹੜੇ ਇਹ ਅਲਫਾਜ਼ ਬੋਲ ਰਿਹਾ, ਇਹ ਬਹੁਤ ਨਿੰਦਨੀय ਹੈ। ਔਰ ਜਿਸ ਤਰ੍ਹਾਂ ਇਹ ਆਪਣੇ ਗ੍ਰਹਿ ਮੰਤਰੀ ਦੇ ਬਾਰੇ ਅਲਫਾਜ਼ ਬੋਲ ਰਿਹਾ, ਉਹ ਵੀ ਬਹੁਤ ਨਿੰਦਨੀय ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਔਰ ਅੱਜ ਭਗਵੰਤ ਮਾਨ ਦਾ ਅਸੀਂ ਪੁਤਲਾ ਸਾੜਿਆ, ਇਸੇ ਕਰਕੇ ਸਾੜ ਰਿਹਾ ਕਿ ਇਹਨੂੰ ਜਿਹੋ ਜਿਹੀ ਭਾਸ਼ਾ ਇਹ ਬਦਲਦਾ, ਇਹ ਚੀਫ ਮਿਨਿਸਟਰ ਇਹੋ ਜਿਹੀ ਭਾਸ਼ਾ ਨਹੀਂ ਬਦਲਦੇ।
ਠੀਕ।